ਕਈ ਦਿਨਾਂ ਦੀ ਕੜਾਕੇ ਦੀ ਸਰਦੀ ਤੋਂ ਬਾਅਦ, ਬੇਹੱਦ ਜ਼ਿਆਦਾ ਧੁੰਦ ਅਤੇ ਕੋਹਰੇ ਤੋਂ ਬਾਅਦ ਆਖਿਰਕਾਰ ਅੱਜ ਦਿਨ ਖਿਲਿਆ ਹੈ। ਇਸ ਵਕਤ ਅਸੀਂ ਫ਼ਰੀਦਕੋਟ ਦੇ ਪਿੰਡਾਂ ਵਿੱਚ ਮੌਜੂਦ ਹਾਂ, ਤਾਂ ਤਸਵੀਰ ਤੁਹਾਨੂੰ ਖੇਤਾਂ 'ਚ ਦਿਖਾ ਦਿੰਦੇ ਹਾਂ। ਵੇਖੋਗੇ ਕਿ ਖੇਤਾਂ ਦੇ ਵਿੱਚ ਇਸ ਵਕਤ ਕਾਫੀ ਜ਼ਿਆਦਾ ਹਰਿਆਲੀ ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆਵੇਗੀ। ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਕਣਕ ਦੀ, ਤਾਂ ਕਣਕ ਵਾਸਤੇ ਇਹ ਧੁੰਦ ਜਿਹੜੀ ਹੈਗੀ ਹੈ ਬੇਹੱਦ ਜ਼ਿਆਦਾ ਲਾਹੇਮੰਦ ਹੈ। ਧੁੰਦਾਂ ਦਾ ਜਿੱਥੇ ਲਾਹੇਵੰਦ ਸੀਗੀਆਂ ਹੀ, ਉੱਥੇ ਹੀ ਇਸ ਧੁੱਪ ਦਾ ਨਿਕਲਣਾ ਅ, ਕਣਕ ਵਾਸਤੇ ਬੇਹੱਦ ਜ਼ਿਆਦਾ ਵਧੀਆ ਹੈ। ਕਿਹਾ ਜਾਂਦਾ ਹੈ ਕਿ ਇਸ ਨਾਲ ਝਾੜ ਬਹੁਤ ਵਧੀਆ ਹੁੰਦਾ ਹੈ ਅਤੇ ਅ, ਫਸਲ ਜਿਹੜੀ ਹੈ ਕਿਸੇ ਵੀ ਤਰੀਕੇ ਦੇ ਕੀਟ ਪਤੰਗੇ ਤੋਂ, ਕਿਸੇ ਬਿਮਾਰੀ ਤੋਂ ਜਿਹੜਾ ਹੈਗਾ ਹੈ, ਉਸ ਤੋਂ ਵੀ ਬਚਦੀ ਹੈ। ਤਾਂ ਇਸ ਵਕਤ ਗੱਲ ਕੀਤੀ ਜਾਵੇ, ਆਸਮਾਨ ਬਿਲਕੁਲ ਸਾਫ਼ ਹੈ। ਖੇਤਾਂ ਦੇ ਵਿੱਚ ਇਸ ਵਕਤ ਬੇਹੱਦ ਜ਼ਿਆਦਾ ਤੁਹਾਨੂੰ ਖੂਬਸੂਰਤ ਹਰਿਆਲੀ ਨਜ਼ਰ ਆਵੇਗੀ, ਕਿਉਂਕਿ ਗੱਲ ਕੀਤੀ ਜਾਵੇ ਇਸ ਵਕਤ ਮੌਸਮ ਦੀ ਤਾਂ ਲਗਾਤਾਰ ਅ, ਜਿੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਮੌਸਮ ਜਿਹੜਾ ਬਦਲਿਆ ਸੀਗਾ, ਜਿਸ ਕਰਕੇ ਪੂਰਾ ਪੂਰਾ ਦਿਨ ਸੂਰਜ ਦੇਵਤਾ ਦੇ ਨ- ਦਰਸ਼ਨ ਨਹੀਂ ਹੁੰਦੇ ਸੀ, ਤੇ ਇਸ ਵਕਤ ਤੁਸੀਂ ਵੇਖੋ ਤੁਹਾਨੂੰ ਸੂਰਜ ਦੇਵਤਾ ਦੇ ਦਰਸ਼ਨ ਹੁੰਦੇ ਨਜ਼ਰ ਆਉਣਗੇ ਅਤੇ ਇਸ ਵਕਤ ਮੌਸਮ ਜਿਹੜਾ ਹੈਗਾ ਹੈ ਕਾਫੀ ਜ਼ਿਆਦਾ ਸਾਫ਼ ਹੈ। ਜਿੱਥੇ ਕੱਲ ਪਰਸੋਂ ਦੀ ਗੱਲ ਕੀਤੀ ਜਾਵੇ ਤਾਂ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਰਹੀ।